ਨਾਮ ਹੈ ਆਕਾਸ਼ ਕਿੱਥੇ ਰਹਿੰਦੇ ਹੋ ਪਤੇ ਸਿੰਗਲਾ ਕੀ ਗੱਲਬਾਤ ਕੀ ਹੋਈ ਗੱਲਬਾਤ ਭਾਜੀ ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਟਣ ਜਾ ਰਿਹਾ ਸੀ ਤੇ ਗਲੀ ਨੰਬਰ 10 'ਤੇ ਹੀ ਰਹਿੰਨੇ ਤੇ 5:30 ਪੰਜ ਦਾ ਟਾਈਮ ਹੈ ਪੰਜ ਪਾਣੀ ਦਾ ਤੇ ਨੋਰਮਲ ਹੀ ਇਹੀ ਜਾ ਰਹੇ ਹਾਂ ਉੱਥੋਂ ਇੱਕਦਮ ਹੀ ਚਲਦੀ ਹੈ ਪਿਸਤੌਲ ਕਿਸ ਨੇ ਗੋਲੀ ਚਲਾਈ ਹੈ ਉਹ ਵੀ ਸਾਨੂੰ ਹੁਣ ਪਤਾ ਲੱਗਿਆ ਕਿ ਜਦੋਂ ਬਰੇਟ ਹੋਇਆ ਤੇ ਉਹਦੇ ਵਿੱਚੋਂ ਬੁਲੇ ਟਿਕਲੀ ਜਦੋਂ ਗੋਲੀ ਚਲੀ ਤੋ ਨਾ ਵਾਇਦੀ ਪਾ ਜਾਈਏ ਭਾਜੀ ਪਰ ਬੱਚੇ ਤੇ ਇੱਕਦਮ ਛੱਡ ਵਾਇ ਕਿ ਮੇਰਾ ਸਾਰਾ ਧਿਆਨ ਉਹਦੇ ਵੱਲ ਚੱਲ ਗਿਆ ਮੈਂ ਦੇਖਿਆ ਨਹੀਂ ਨਾ ਮੈਨੂੰ ਪਤਾ ਅੱਗੇ ਗੋਲ ਨਾ ਪਿੱਛੇ ਗੋਲ ਮੈਂ ਆਪਣੇ ਬੱਚੇ ਨੂੰ ਪੜ੍ਹਾਇਆ ਤੇ ਦਵਾ-ਦਵਾ ਲੈ ਗਿਆ ਕਿਸੇ ਨੇ ਕੋਈ ਚਲਾਈ ਨਹੀਂ ਕੋਈ ਨਹੀਂ ਪਤਾ ਕੋਈ ਆਈਡੀਆ ਕੋਈ ਰੰਜਿਸ਼ਤ ਨਹੀਂ ਕੋਈ ਰੰਜਿਸ਼ਤ ਨਹੀਂ ਬਜੀ ਸਾਹਿਬ ਜੀ ਕੀ ਲੱਗ ਬੱਚੀ ਉਮਰ ਕਿੰਨੀ ਬੱਚੇ ਦੀ ਮੈਂ 3.5 ਸਾਲ ਕਿਤੇ ਕਰੋ ਕੁਛ ਨਹੀਂ ਆਉਂਦੇ ਪੈਸੇ ਕਿ ਟਿਊਸ਼ਨ ਜਾ ਰਹੀ ਹੈ ਮੇਰੇ ਨਾਲ ਟਿਊਸ਼ਨ ਛੱਟਣ ਜਾ ਰਹੇ ਹਾਂ ਕੋਈ ਆਲੇ ਦੁਆਲੇ ਕੋਈ ਸੀਸੀਟੀਵੀ ਕੈਮਰਾ ਸ਼ਾ ਕੋਈ ਵਜੇ ਦੇਖ ਰਹੇ ਨੇ ਪਤਾ ਕਰਾਓ ਬੜਾ ਜਲਪਲੇਟ ਕਿੱਥੇ ਹੈ ਹਾਂਜੀ ਬਸ ਉਹੀ ਕਰਨ ਲੱਗੇ ਕੋਈ ਲੱਗਦਾ ਹੈ ਕਿ ਛੋਟੇ ਬੱਚਿਆਂ ਨੇ ਇਸ ਤਰ੍ਹਾਂ ਕੋਈ ਚਲਾਈ ਹੈ ਕਿ ਕਦਮ ਬਜੀ ਗਾਇਰ ਬਈ ਹੋਣੀ ਚਾਹੀਦੀ ਇੱਥੇ ਹੀ ਥੀਰੇ ਸਾਫੀ ਕਿੰਨਾ ਜਿੰਨੇ ਵਿੱਚ ਲਾਈਆ ਜੋ ਵੀ चीज ਹੈ ਤੇ ਇੱਕ ਦਾ ਗਲੀ ਨੰਬਰ 10 ਜੀ ਆਕਾਸ਼ ਆਕਾਸ਼ ਆਪਣੀ ਬੇਟੀ ਨੂੰ ਉਹਨਾਂ ਦੀ ਕੋ ਬੇਟੀ ਸਾਢੇ 3 ਸਾਲ ਦੀ ਆ ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਵੀਸ਼ਨ ਤੇ ਛੱਡਣ ਜਾ ਰਿਹਾ ਸੀਗਾ ਜੀ ਤੇ ਉਹ ਕੰਦੇ ਮੈਨੂੰ ਆਵਾਜ਼ ਆਈ ਪਟਾਕਾ ਟੈਪ ਤੇ ਮੇਰੀ ਬੇਟੀ ਥੱਲੇ ਡੇਗੀ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕੰਦਾ ਵੀ ਮੈਂ ਸਮਝਾ ਕਿ ਤੇ ਮੇਰੀ ਬੇਟੀ ਦੀ ਹੱਡੀ क्रैक ਹੋ ਗਈ ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ 5 6 7 ਹੁਣ 9 8 ਦਾ ਟਾਈਮ ਹੋ ਗਿਆ ਤੇ ਟਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਬੱਜੀ ਹੈ ਹਾਲਾਤ ਕਹਿੰਦੇ ਬੇਟੀ ਦੇ ਗੋਲੀ ਦੇ ਹਾਲਾਤ ਠੀਕ ਹੈ ਜੀ ਗੋਟ ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਚਿਤਾਈ ਗਈ ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ ਤਿੰਨ ਚਾਰ ਘੰਟੇ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਆ ਗੋਲੀ ਬੱਜੀ ਆ ਉਹ ਕਹਿੰਦੇ ਸਾਡੀ ਬੇਟੀ ਦੀ ਡਿਗਣ ਕਰਕੇ ਲੱਤ 'ਤੇ ਕੋਈ ਹੱਡੀ ਫ੍ਰੈਕਚਰ ਹੋ ਗਈ ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ ਡਾਕਟਰ ਨੇ ਐਕਸ-ਰੇ ਕੀਤਾ ਕਿ ਉਹਦੇ ਵਿੱਚ ਗੋਲੀ ਆਈ ਹ ਇਲਾਕੇ ਚ ਜੇ ਹੁਣ ਆਏ ਆ ਜੀ ਹੁਣ ਭੇਜਾਂਗੇ ਟੀਮਾਂ ਦੇਖਾਂ ਭੇਜਾਂਗੇ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਗਲੀ ਨੰਬਰ 10 ਨੂੰ ਸਰਚ ਕਰਾਂਗੇ ਕੀ ਕੀ ਕਾਰਵਾਈ ਹੋਏਗੀ ਇਸ ਪੌਂਡ ਦੇ ਦੇਖੋ ਸਟੇਟਮੈਂਟ ਦੇਣਗੇ ਇਹਨਾਂ ਦੇ ਖਾਤੇ ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ ਆ ਕਿਵੇਂ ਦੇਖਦੇ ਹੋ ਹਾਲਾਤ ਅੱਜ ਕੱਲ ਬੱਚੇ ਸੇਫ ਨਹੀਂ ਹੈਗੇ ਬਿਲਕੁਲ ਤੁਹਾਡੀ ਗੱਲ ਠੀਕ ਆ ਪੁਲਿਸ ਆਪਣਾ ਕੰਮ ਕਰਦੀ ਹੈ ਬਿਲਕੁਲ ਤੇ ਦੇਖੋ ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਆ ਇਹ ਪਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕੀ 4 ਘੰਟੇ ਉਹਨੇ ਟ੍ਰੀਟਮੈਂਟ ਦੌਰਾਨ ਹੀ ਕੱਢ ਦਿੱਤੇ ਆ ਵੀ ਜੋ ਵੀ ਹੋਇਆ ਮੈਡੀਕਲ ਆ ਪਰ ਪੁਲਸ ਆਪਣੀ ਕਾਰਵਾਈ ਕਰੇਗੀ ਫੜੇ ਜਾਣਗੇ ਛੇਤੀ ਛੇਤੀ ਬਿਲਕੁਲ ਫੜੇ ਜਾਣਗੇ ਜੀ ਕਿਉਂ ਨਹੀਂ ਫੜੇ ਜਾਣਗੇ